ਓਏ ਹੋਏ, ਕੀ ਬਾਤ ਹੈ! ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰੋ।
ਹੈਲੋ।
ਹੈਲੋ ਵਿਜੇ, ਵਿਜੇ।
ਇਹ ਆ ਜਿਹਨੂੰ ਮਾਲਕ ਨੇ ਸ਼ੋਹਰਤ ਦੇਣੀ ਆ। ਅੱਜ ਤੁਸੀਂ ਬੇਸਬਰੀ ਨਾਲ ਸੋਨੂ ਦਾ ਵੇਟ ਕਰਦੇ ਆ। ਮੈਂ ਚਾਹੁੰਦਾ ਸਾਰੇ ਹੀ ਆਰਟਿਸਟਾਂ ਦਾ ਇਦਾਂ ਹੋਵੇ ਇੰਤਜ਼ਾਰ। ਇਹ ਮਾਲਕ ਨੇ ਤੇ ਆਸ਼ੀਰਵਾਦ ਰੱਖਿਆ, ਇਹਨੂੰ ਆਸ਼ੀਰਵਾਦ ਤੇ ਸਿਰ ਤੇ ਹੱਥ ਰੱਖਿਆ। Sonu sito wala.
ਓ ਬੱਲੇ ਓ ਸ਼ੇਰੋ, ਕੀ ਬਾਤ ਹੈ! ਇਹ ਆ ਵੀ ਸਾਡਾ ਬਾਈ ਸੋਨੂੰ ਸੀਤੋ ਵਾਲੀਆ। ਸੋਨੂ, ਬੜਾ ਪਿਆਰ ਕਰਦੇ ਤੈਨੂੰ ਲੋਕ। ਇੱਕ ਵਾਰੀ ਤਾੜੀ ਮਾਰੋ ਯਾਰ ਵੀਰ ਲਈ। ਕਿੰਨੇ ਕਿੰਨੇ ਸੁਣਨਾ ਪਸਲੈਂਡਰ? ਓ ਬੱਲੇ।
ਹਾਂਜੀ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਮੇਟੀ ਵਾਲਿਆਂ ਨੂੰ, ਮੇਰਿਆਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ thank you ਜੀ, ਆਇਆਂ ਨੂੰ। ਇੱਧਰ ਮੇਰੀਆਂ ਧੀਆਂ ਭੈਣਾਂ ਨੂੰ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ ਮੇਰੇ ਵੱਲੋਂ, ਸਾਰੇ ਵੀਰਾਂ ਨੂੰ, ਦਰਸ਼ਕਾਂ ਨੂੰ, ਭਰਾਵਾਂ ਨੂੰ ਧੰਨਵਾਦ ਵੀਰੇ। ਹਾਂਜੀ ਜੀ, ਕੀ ਹਾਲ ਚਾਲ ਦੋਸਤੋ ਆਪਣੇ ਵੱਲੋਂ? ਹੁਣ ਦੱਸੋ ਕਿਹੜੀ ਫਰਮਾਇਸ਼ ਆ? ਉਹ ਕੋਈ ਗੱਲ ਨਹੀਂ, ਉਹ ਵੀ ਸੁਣਾਉਣੀ। ਅਜੇ ਦੇ ਇੱਕ ਭਰਾ ਬਲੀ ਭਰਾ ਮੇਰਾ, ਧੰਨਵਾਦ ਵੀਰੇ। ਉਹਨਾਂ ਵਿਜੇ ਪਾਲੀ ਭਰਾ ਨੂੰ ਨੂੰ ਧੰਨਵਾਦ ਵੀਰੇ, thank you ਜੀ, ਆਇਆਂ ਨੂੰ ਭਰਾ ਨੂੰ।
ਭਰਾ ਨੂੰ ਰੋਟੀ ਖਵਾਓ ਪਹਿਲਾਂ, ਭਾਜੀ ਦਾ ਖਾੜਾ ਲਵਾਓ ਜਰਾ। ਤੁਸੀਂ ਭਾਜੀ ਰੋਟੀ ਖਾਓ ਜਰਾ।
ਆਪਾਂ ਹੁੰਦੇ ਵੀਰੇ, ਕੋਈ ਗੱਲ ਨਹੀਂ, ਵੀਰ ਨਾਲ ਆਵਾਂਗੇ, ਨਿੱਜੇ ਭਰਾ ਨਾਲ। Thank you ਭਰਾ ਮੇਰਾ।
ਜਾਣਾ ਨਹੀਂ ਕਿਤੇ। ਸੋਨੂ ਨੇ ਆਉਣ ਲੱਗਾ, ਰੋਟੀ ਨਹੀਂ ਖਾਧੀ। ਤੁਸੀਂ ਦੇਖਿਆ ਨਹੀਂ, ਹਿੱਲੀ ਜਾ ਰਿਹਾ, ਰੋਟੀ ਨਹੀਂ ਖਾਧੀ, ਦੁਬਾਰਾ ਆ ਰਿਹਾ।
ਇੱਕ ਵਾਰੀ ਤਾੜੀ ਮਾਰੋ ਉਹਦੇ ਲਈ। ਠੀਕ ਹੈ।
ਓਕੇ ਓਕੇ ਬਾਬੇ, ਆਪੇ ਐਵੇਂ ਕਹਿਣਾ।
ਮੈਂ ਕਹਿੰਦਾ ਰੱਬ ਤੇਰੀ ਐਂ ਹੀ ਓਕੇ ਕਰਾ ਕੇ ਰੱਖੇ, ਕਿਤੇ ਚੱਕਰ ਹੀ ਕੋਈ ਨਹੀਂ। ਇੱਕ ਵਾਰੀ ਜ਼ੋਰਦਾਰ ਤਾੜੀ ਖੁੱਲ ਕੇ ਮੁੰਡੇ ਲਈ ਯਾਰ।
ਇਹ sonu sito wala ਹੈ, ਤੁਸੀਂ ਸਾਰੇ ਹੀ ਜਾਣਦੇ ਹੋ। ਕਿਹੜਾ ਗਾਣਾ ਸੁਣਨਾ ਫਿਰ ਅੱਜ? ਮਸਾਂ ਟੱਕਰੀਆਂ ਹੈ, ਲਾ ਦਿਆਂ ਜਿਹੜਾ ਮਰਜੀ ਕਿ ਤੂੰ ਵੀ ਗਾਉਣਾ? ਇਹ ਤਾਂ ਗਾਊਗਾ ਇਹ। ਇੱਕ ਵਾਰੀ ਜ਼ੋਰਦਾਰ ਤਾੜੀ ਮੁੰਡੇ ਲਈ ਖੁੱਲ ਕੇ। ਇੱਕ ਕੁਰਸੀ ਲਿਆ, ਇੱਕ ਮੁੰਡੇ ਨੂੰ ਬਿਠਾ ਇੱਥੇ। ਮੈਂ ਸੁਣਿਆ।